ਤੁਹਾਡਾ ਸਵਾਗਤ ਹੈ ਜੀ LOVEPREET SIDHU vlogger channel ਦੇ ਵਿੱਚ। ਅੱਜ ਆਪਣੇ ਕੰਪਿਊਟਰ ਕਿਰਾਏ ਵਾਲਾ ਆ ਗਿਆ, ਦੇਖ ਸਕਦੇ ਹੋ, ਲਾਈ ਜਾਂਦੇ ਅਰਜਨ ਵਾਲਾ। ਉਹ ਜੌਂਡੀਅਰ ਵਾਲੇ ਅੰਕਲ ਆਏ ਨਹੀਂ ਕਿਉਂਕਿ ਉਹਨਾਂ ਨੂੰ ਵੀ ਕੰਮ ਸੀ। ਵੇਖ ਸਕਦੇ ਗਾਇਸ, ਆਪਾਂ ਪੈਲੀ ਵਾਹੁਣ ਲੱਗ ਗਏ। ਇੱਕ ਵਾਰੀ ਹੱਲ ਮਾਰਦੇ ਸੀ ਕੰਪਿਊਟਰ ਤੇ ਬਾਅਦ ਤੇ ਆਪਾਂ ਧੂੰਆਂ ਵੇਖੋ ਲਾਈ ਜਾਂਦੇ ਆਪਾਂ ਨਾਲ ਦੀ ਨਾਲ, ਤੁਹਾਨੂੰ ਦਿਖਾਈ ਜਾਂਦਾ। ਦੇਖ ਸਕਦੇ ਹੋ ਧੂੰਆਂ ਵੇਖੋ ਲਾਈ ਜਾਂਦੇ ਆਪਾਂ ਨਾਲ ਦੀ ਨਾਲ, ਤੁਹਾਨੂੰ ਵਿਖਾਈ ਜਾਂਦੇ ਆ। ਬਣੇ ਰਹੋ ਵਲੋਗ ਦੇ ਨਾਲ। ਏਸੀ ਟਰੈਕਟਰ ਨਾਲ ਵੇਖ ਸਕਦੇ ਹੋ ਗਾਇਸ, ਆਪਾਂ ਪਿੰਡ ਜਾਈ ਜਾਂਦੇ ਕਿਉਂਕਿ ਆਪਾਂ ਦਹੀਂ ਲਿਆਉਣਾ ਹੈ। ਸਾਡੇ ਘਰੇ ਰਿਸ਼ਤੇਦਾਰ ਆਈ ਜਾਂਦੇ ਤਾਂ ਆਪਾਂ ਦਹੀਂ ਲਿਆਉਣ ਲੱਗੇ ਹਾਂ। ਆਜੋ ਮਿਲਦੇ ਹਾਂ ਦਹੀਂ ਲਿਆ ਕੇ। ਵੇਖ ਸਕਦੇ ਹੋ ਗਾਇਸ, ਆਪਾਂ ਪੈਲੀ ਵਾਹ ਤੇ ਕਿੰਨੀ ਸੁੱਕ ਵੀ ਗਈ, ਦੇਖ ਸਕਦੇ ਤੁਸੀਂ। ਉਹ ਦੇਖਾਂ ਉਹ ਟਰੈਕਟਰ ਉਹ ਉੱਥੇ ਜੇ ਖੜਾਇਆ ਹੋਇਆ ਆਪਾਂ ਛਾਂ 'ਚ, ਤੇ ਵੇਖਦੇ ਹਾਂ ਆਪਾਂ ਵੱਟਾਂ ਪਾਵਾਂਗੇ ਹੁਣ। ਤੇ ਉਹ ਉੱਥੇ ਦੇਖੋ, ਤੁਹਾਨੂੰ ਚੀਜ਼ ਵਿਖਾਉਣਾ ਇੱਕ, ਉਹ ਚਿੱਟਾ ਕਬੂਤਰ ਵੇਖ ਸਕਦੇ, ਉਹ ਵੇਖ ਵੱਟ ਤੇ ਬੈਠਾ ਚਿੱਟਾ ਕਬੂਤਰ, ਤੇ ਦੇਖ ਸਕਦੇ ਹੋ।
ਵਾਹਣ ਤਾਂ ਪੂਰਾ ਪਾਊਡਰ ਜਿਹਾ ਬਣ ਗਿਆ ਗਾਇਸ। ਤੇ ਵੇਖਦੇ ਆ ਸ਼ਾਮ ਨੂੰ ਵੱਟਾਂ ਪਾਉਂਦੇ ਆ, ਨਾਲ ਦੀ ਨਾਲ ਤੁਹਾਨੂੰ ਵਿਖਾਈ ਜਾਵਾਂ ਵਲੋਗ ਵਿੱਚ। ਤੇ ਐਵੇਂ ਆਪ ਮੇਰੇ ਵੀਡੀਓ ਨੂੰ ਸਪੋਰਟ ਕਰਦੇ ਰਿਹਾ ਕਰੋ, ਸਕਿਪ ਨਾ ਕਰਿਆ ਕਰੋ। ਤੇ ਇੱਧਰ ਆ ਝੋਨਾ ਵੇਖ ਸਕਦੇ ਹੋ, ਸਾਰਾ ਤੁਰ ਤੁਰ ਗਿਆ ਆਪਣਾ। ਤੇ ਬੱਦਲ ਫੇਰ ਬਣਦਾ ਦੇਖ ਸਕਦੇ ਹੋ, ਸਾਫ਼ ਤਾਂ ਆਹ ਦੇਖੋ ਬੱਦਲ। ਤੇ ਉਹ ਚਿੱਟਾ ਕਬੂਤਰ ਦੇਖ ਸਕਦੇ ਹੋ। ਇਹਨੂੰ ਫੜ ਕੇ ਵੇਖਦੇ ਆ ਗਾਇਸ, ਜੇ ਫੜਿਆ ਜਾਂਦਾ ਤੇ ਫਿਰ ਤੁਹਾਨੂੰ ਵਿਖਾਵਾਂਗੇ। ਗਾਇਸ ਆਪਾਂ ਟਰੈਕਟਰ ਨਾਲ ਵੱਟਾਂ ਵੀ ਪਾ ਆਏ, ਦੇਖ ਸਕਦੇ ਹੋ। ਉੱਥੇ ਤੁਹਾਨੂੰ ਵਿਖਾਉਣਾ ਜ਼ੂਮ ਕਰਕੇ, ਆ ਵੇਖਦੀ ਹੋਣੀ ਇਹ ਵਿੱਚ ਜੇ ਵੱਟ ਆ ਵੀ ਪਾ ਆਏ। ਤੇ ਉੱਥੇ ਜਿੱਥੇ ਮੈਂ ਸਬਜ਼ੀ ਲਾਈ ਸੀ ਉਹ ਸਾਰੀ ਵਾਹਤੀ ਜਗ੍ਹਾ ਦੇਖ ਸਕਦੇ ਹੋ। ਤਵੀਆਂ ਉਹ ਜਿੱਥੇ ਖੜੀਆਂ ਨੇ ਤਵੀਆਂ ਦੇਖ ਸਕਦੇ ਹੋ, ਉੱਥੋਂ ਸਾਰੀ ਜਗ੍ਹਾ ਆਪਾਂ ਵਾਹਤੀ, ਕਿਉਂਕਿ ਆਪਾਂ ਉੱਥੇ ਵੀ ਝੋਨਾ ਲਾਵਾਂਗੇ, ਸਬਜ਼ੀ ਤਾਂ ਹੈ ਹੀ ਨਹੀਂ ਸੀ ਕੋਈ। ਹਾਂਜੀ, ਕੱਲ੍ਹ ਨੂੰ ਆਪਾਂ ਗਾਇਸ ਦੇਖਾਂਗੇ ਝੋਨਾ ਲਾਵਾਂਗੇ। ਰਾਤ ਨੂੰ 12 ਵਜੇ ਲਾਈਟ ਆਊਗੀ ਆਪਣੀ, 12 ਵਜੇ ਤੋਂ ਲੈ ਕੇ ਸੁਬਾਹ 8 ਵਜੇ ਤੱਕ ਲਾਈਟ ਆਊਗੀ। ਦੇਖਾਂਗੇ ਅੱਜ ਰਾਤ ਨੂੰ ਕੱਦੂ ਕਰਾਂਗੇ, ਆਹੀ ਵਾਹਣ ਕਿੱਲਾ ਲਾਵਾਂਗੇ ਝੋਨਾ ਦਾ। ਰੇਟ ਲਵਾਈ ਤਾਂ ਗਾਇਸ ਬਹੁਤ ਮਹਿੰਗੀ ਆ, 5000 ਨੂੰ ਆ ਗਾਇਸ ਕਿੱਲਾ, ਇੱਕ ਕਿੱਲਾ 5000 ਨੂੰ ਰੇਟ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਕਿਹੜੇ ਕਿਹੜੇ ਏਰੀਏ 'ਚ ਕੀ ਕੀ ਰੇਟ ਹੈ ਝੋਨੇ ਦੀ ਲਵਾਈ। ਨਾਲੇ ਆ ਰੰਗੇ ਪਿੰਡ ਦੇ ਆ ਸਾਡੇ, ਉਹੀ ਲੇਬਰ ਲਾਉਂਦੀ ਆ, ਤੇ ਜਿਹੜਾ ਆਹੀ ਲਾ ਕੇ ਗਈ ਆ ਉਹੀ ਉਹ ਲਾ ਕੇ ਜਾਣਗੇ। ਬਾਕੀ ਮੌਸਮ ਦੇਖ ਸਕਦੇ ਹੋ, ਬੜਾ ਬੱਦਲ ਆਈ ਜਾਂਦਾ ਦੇਖ ਸਕਦੇ ਹੋ, ਤੇ ਹਵਾ ਵੀ ਬਹੁਤ ਚੱਲਦੀ ਪਈ, ਲੱਗਦਾ ਮੀਂਹ ਤਾਂ ਆਊਗਾ ਹੀ ਗਾਇਸ। ਤੇ ਬਾਕੀ
ਤੁਹਾਨੂੰ ਦੱਸਦਾ, ਇਹ 'ਚ ਜਿਹੜਾ ਆਪਾਂ ਵਾਹਣ 'ਚ ਝੋਨਾ ਲਾਉਣਾ ਉਹ ਆਪਾਂ 1509 ਲਾਉਣੀ ਆ, ਕਿਉਂਕਿ ਆਪਣੇ ਮੂੰਗੀ ਵਾਲੇ ਵਾਹਣ 'ਚ 1509 ਹੀ ਹੁੰਦੀ ਆ, ਭਾਵੇਂ ਹੋਰ ਜਿਹੜੀ ਮਰਜ਼ੀ ਹੋਵੇ ਜੇ ਨਾ ਹੋਵੇ, 1509 ਹੁੰਦੀ ਆ।
ਤੇ ਬਾਕੀ ਬਾਸਮਤੀ ਹੁੰਦੀ ਉਹ। ਤੇ ਬਾਕੀ ਟਰੈਕਟਰ ਖੜਾ ਤੇ ਆਹ ਖੜਾ। ਤੇ
ਅੱਜ ਦੇ ਵਲੋਗ 'ਚ ਇੰਨਾ ਸੀ, ਜੇ ਵਧੀਆ ਲੱਗੇ ਤਾਂ ਲਾਈਕ ਸਬਸਕ੍ਰਾਈਬ ਤੁਹਾਡਾ। ਧੰਨਵਾਦ।